ਫਗਵਾੜਾ ਤੋਂ ਡੇਲੀ ਅਜੀਤ ਅਖਬਾਰ ਦੇ ਪੱਤਰਕਾਰ ਅਸ਼ੋਕ ਕੁਮਾਰ ਵਾਲੀਆ ਦੀ ਮਾਤਾ ਜਸਵਿੰਦਰ ਕੌਰ ਦੀ ਅੰਤਿਮ ਅਰਦਾਸ ਗੁਰਦੁਆਰਾ ਆਲੂਵਾਲੀਆ ਪਿੰਡ ਰਾਣੀਪੁਰ ਵਿਖੇ ਹੋਈ, ਜਿਸ ਵਿੱਚ ਸਮਾਜਿਕ ਸਭਾਵਾਂ ਅਤੇ ਪੱਤਰਕਾਰ ਭਾਈਚਾਰੇ ਨੇ ਸ਼ਰਧਾਂਜਲੀ ਦਿੱਤੀ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਬੰਦਾ ਚੱਲਿਆ ਚੌ ਜਣਿਆਂ ਮੌਤ ਜਾਇਆ ਵਸੀ, ਮਲ ਕਲ ਮੋਤ ਜਾਇਆ ਵਸੀ, ਮੌਤ ਜਾਇਆ ਵਸੀ ਆਵਸੀ। ਸਭ ਦਰਵਾਜ਼ੇ ਬੰਨ ਤਿਨਾ ਪਿਆਰਿਆਂ ਭਾਈਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਗੁਣੀ ਵਿੱਚ, ਤਾਂ ਦਰਗਹਿ ਆਏ ਕੰਮ। ਵੇਖੋ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ ਕੀ ਬੰਨ। ਵੇਖੋ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ। ਮੌਤ ਆਵਸੀ, ਸਭ ਦਰਵਾਜ਼ੇ ਭੰਨ, ਸਭ ਦਰਵਾਜ਼ੇ ਭੰਨ, ਜਣਿਆਂ ਦੇ ਕੰਨ। ਵੇਖੋ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ, ਵੇਖੋ ਅੱਗੇ ਦਿੱਤਾ ਬੰਨ, ਅੱਗੇ ਦਿੱਤਾ ਬੰਨ, ਮਲ ਕਲ ਮੋਹ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜਸਵਿੰਦਰ ਕੌਰ ਜੀ, ਜੋ ਕਿ ਸ਼੍ਰੀ ਅਸ਼ਵਨੀ ਵਾਲੀਆ ਜੀ ਤੇ ਅਜੀਤ ਦੇ ਪ੍ਰਤੀਨਿਧ ਪੱਤਰਕਾਰ ਸ਼੍ਰੀ ਅਸ਼ੋਕ ਵਾਲੀਆ ਜੀ ਦੇ ਮਾਤਾ ਜੀ ਹਨ, ਉਹ ਆਪਣੇ ਸਵਾਸਾਂ ਦੀ ਪੂੰਜੀ ਸੁਧਾਰ ਕੇ ਜਿਹੜੇ ਹਨ ਸਵਰਗਵਾਸ ਹੋ ਗਏ ਸਨ। ਅੱਜ ਉਹਨਾਂ ਦੇ ਨਿਮਿਤ ਗ- ਗੁਰਦੁਆਰਾ ਆਹਲੂਵਾਲੀਆ ਸਾਹਿਬ ਵਿਖੇ, ਰਾਣੀਪੁਰ ਵਿਖੇ ਜਿਹੜਾ ਉਹਨਾਂ ਦੇ ਸਹਿਜ ਪਾਠ ਦੇ ਭੋਗ ਉਪਰੰਤ ਜਿਹੜਾ ਹੈ ਅ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ ਦੇ ਮਹਾਵਾਕ ਅਨੁਸਾਰ ਬੇਰਾਗ ਮੇ ਕੀਰਤਨ ਹੋ ਰਿਹਾ ਹੈ। ਔਰ ਇਸ ਸਮੇਂ ਵਾਲੀਆ ਪਰਿਵਾਰ ਦੇ ਨਾਲ ਬਹੁਤ ਸਾਰੀਆਂ ਰਾਜਨੀਤਿਕ, ਧਾਰਮਿਕ, ਸਮਾਜਿਕ ਤੇ ਪੱਤਰਕਾਰਕ ਭਾਈਚਾਰਕ ਸਾਂਝ ਰੱਖਣ ਵਾਲੀਆਂ ਸ਼ਖਸੀਅਤਾਂ ਜਿਹੜੀਆਂ ਅ, ਵਾਲੀਆ ਪਰਿਵਾਰ ਦੇ ਨਾਲ ਦੁੱਖ ਸਾਂਝਾ ਪ੍ਰਗਟ ਕਰਨ ਆਈਆਂ ਹਨ। ਮੈਂ ਆਪਣੇ ਵੱਲੋਂ, ਅਧਿਆਪਕ ਜਥੇਬੰਦੀ ਵੱਲੋਂ, ਅਧਿਆਪਕ ਆਗੂਆਂ ਵੱਲੋਂ, ਅਧਿਆਪਕ ਅ, ਜਿਹੜਾ ਹੈ ਵਰਗ ਵੱਲੋਂ ਅ, ਵਾਲੀਆ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਦਾ ਹੋਇਆ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਮਾਤਾ ਜਸਵਿੰਦਰ ਕੌਰ ਜੀ ਨੂੰ ਪ੍ਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ, ਪਿੱਛੇ ਵਾਲੀਆ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।